ਬੱਸ ਦੇ ਮੂਹਰੇ ਗੱਡੀਆਂ ਲਗਾ ਕੇ ਪਹਿਲਾਂ ਪਾਇਆ ਘੇਰਾ ਤੇ ਉਸ ਤੋਂ ਬਾਅਦ ਇਸ ਸਰਕਾਰੀ ਬੱਸ ਤੇ ਕਰਤਾ ਹਮਲਾ। ਵੀਡੀਓ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਕਾਰ ਸਵਾਰ ਆਏ ਹਮਲਾਵਰਾਂ ਦੇ ਵੱਲੋਂ ਬੱਸ ਦੇ ਉੱਤੇ ਧਾਵਾ ਬੋਲਿਆ ਗਿਆ। ਹਾਲਾਂਕਿ ਸਵਾਰੀਆਂ ਵੀ ਬੱਸ ਦੇ ਵਿੱਚ ਬੈਠੀਆਂ ਸੀ, ਡਰ ਜਾਂਦੀਆਂ ਨੇ। ਚੀਕ ਚਿਹਾੜਾ ਸਵਾਰੀਆਂ ਦੇ ਵੱਲੋਂ ਬੱਸ ਦੇ ਵਿੱਚ ਪਾਇਆ ਗਿਆ। ਕਿਹਾ ਜਾ ਰਿਹਾ ਕਿ ਡਰਾਈਵਰ ਨੂੰ ਵੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਕੀਤਾ ਗਿਆ। ਹਾਲਾਂਕਿ ਗੱਲ ਕੀ ਹੋਈ, ਇਸ ਬਾਬਤ ਅਜੇ ਜਿਹੜੀ ਹੈ ਗੱਲ ਸਾਹਮਣੇ ਨਹੀਂ ਆਈ, ਕੋਈ ਪੁਸ਼ਟੀ ਨਹੀਂ ਹੋਈ। ਆਖਿਰ ਕਿਸ ਗੱਲ ਨੂੰ ਲੈ ਕੇ ਇਹ ਸਾਰਾ ਮਾਮਲਾ ਗਰਮਾ ਗਿਆ, ਪਰ ਇਹ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ। ਤਸਵੀਰਾਂ ਦੇਖ ਸਕਦੇ ਹੋ ਕਿ ਕਿੰਜ ਬੱਸ ਦੇ ਅੱਗੇ ਕਾਰ ਲਗਾਈ ਹੈ ਤੇ ਉਸ ਤੋਂ ਬਾਅਦ ਬੱਸ ਨੂੰ ਘੇਰਾ ਪਾ ਕੇ ਧਾਵਾ ਬੋਲ ਦਿੱਤਾ ਗਿਆ। ਡਰਾਈਵਰ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਇਆ ਦੱਸਿਆ ਜਾ ਰਿਹਾ। ਬੱਸ LUDHIANA ਡਿਪੂ ਦੀ ਹੈ। ਬੱਸ ਸਾਹਨੇਵਾਲ ਕੋਲ ਪਹੁੰਚੀ ਤਾਂ ਉਸ ਵਕਤ ਜਿਹੜਾ ਹਮਲਾਵਰਾਂ ਦੇ ਵੱਲੋਂ ਬੱਸ ਦੇ ਉੱਤੇ ਹਮਲਾ ਕਰ ਦਿੱਤਾ ਗਿਆ। ਇੱਕ ਵਾਰ ਮੌਕੇ ਦੀ ਵੀਡੀਓ ਤੁਹਾਨੂੰ ਦਿਖਾ ਦਿੰਨੇ ਹਾਂ।
ਓਏ ਗੁਰੂ ਭੱਜ ਗਿਆ ਬਾਪ।
ਕਰ ਲੈ।
ਉਹ ਤੇਰਾ ਭਲਾ ਏ ਗੁਰੂ। ਤੈਨੂੰ ਜੀ।
ਕੀ ਹੋਇਆ ਵੀਰੇ?
ਆ ਗੱਡੀ ਜਦੋਂ ਤੁਹਾਡੀ ਆ ਬੱਸ ਚੱਲ ਰਹੀ ਸੀਗੀ ਤੇ ਉਹਦੇ ਨਾਲ ਗੱਡੀ ਚੱਲ ਰਹੀ ਸੀਗੀ ਉਹਦੇ ਫੋਰਚੂਨਰ ਦੀ, ਉਹ ਬੱਸ ਤੇ ਫੋਨ ਤੇ ਲੱਗਿਆ ਹੋਇਆ ਸੀ ਗੱਡੀ ਵਾਲਾ, ਤੇ ਬਚਾਅ ਹੋ ਗਿਆ ਨਾਲ ਦੀ, ਤੇ ਉਹਨੇ ਗੱਡੀ ਵਾਲੇ ਨੇ ਗਾਲ ਕੱਢੀ ਇਹਨੂੰ, ਕੰਡਕਟਰ ਆਪਣਾ ਡਰਾਈਵਰ, ਤੇ ਨਾਲ ਆ ਕੇ ਫਿਰ ਉਹਨਾਂ ਨੇ ਰੋਕਿਆ, ਤੁਸੀਂ ਵੀ ਨਾਲ ਹੀ ਸੀਗੇ।
ਹਾਂਜੀ ਹਾਂ, ਹਾਂਜੀ, ਠੀਕ ਹੈ ਜੀ। ਡਰਾਈਵਰ ਨੂੰ ਜੀ। ਹਾਂਜੀ ਹਾਂਜੀ, ਹੋਰ ਤਾਂ ਕੋਈ ਗੱਲ ਨਹੀਂ ਸੀ ਜੀ।
ਬਸ ਇਹ ਗੱਲ ਸੀ, ਹੋਰ ਤਾਂ ਉੱਥੇ ਨਾ, ਹੋਰ ਤਾਂ ਕੋਈ ਗੱਲ ਨਹੀਂ।
ਨਹੀਂ, ਉਹਨਾਂ ਨਾਲ ਕੁਝ ਨਹੀਂ ਹੋਇਆ ਜੀ। ਆ ਜਿਹੜੇ ਹੁਣ ਮਾਰ ਕੇ ਗਏ ਆ, ਸਿਰ ਪਾੜ ਦਾ, ਮੱਥੇ ਤੇ ਖੂਨ ਹੀ ਖੂਨ ਆ ਰਿਹਾ, ਬਲੱਡ ਆ ਰਿਹਾ।
ਉਹਨਾਂ ਦੀ ਠੀਕ ਹੈ ਜੀ।
ਫੋਨ ਤੇ ਗੱਲ ਕਰ ਰਿਹਾ ਸੀ ਤੇ ਸਮਝ ਗਏ ਸੀ, ਚਲੋ ਕੋਈ ਗੱਲ ਨਹੀਂ। ਹੁਣ ਡਰਾਈਵਰ ਨੂੰ ਮਾਰ ਕੁੱਟ ਕੇ ਉਹ ਬਲੱਡ ਦੇਖ ਲਓ ਕਿਦਾਂ ਪਿਆ, ਪੱਥਰ ਮਾਰਿਆ, ਸ਼ੀਸ਼ਾ ਤੋੜ ਕੇ ਗੱਡੀ ਦਾ, ਬੱਸ ਦਾ।
ਪੱਥਰ ਮਾਰਿਆ, ਪੱਥਰ ਦੇਖੋ।
ਆ ਸਾਰੀ ਸਵਾਰੀਆਂ ਖੜੀਆਂ ਗਵਾ।
ਉਹੀ ਤਾਂ ਗੱਲ ਹੈਗੀ।
ਆਹੋ, ਖੜੇ ਤਾਂ ਜਾ ਸਕਦੇ ਬੰਦੇ, ਇਹ ਕਿਹੜੀ ਗੱਲ, ਇਹਨਾਂ ਤੋਂ ਕੁਝ ਨਹੀਂ ਰੁਕਣਾ।
ਹੁਣ ਹੋ ਗਿਆ ਹੋ ਗਿਆ, ਨਹੀਂ ਬਾਅਦ ਚ ਤਾਂ ਸਮਝੌਤਾ ਹੀ ਹੋਊਗਾ।
ਹਾਂ, ਨਾ ਨਾ, ਫੇਰ ਕਿਹਨੇ ਪੁੱਛਣਾ?
ਹਾਂ, ਫਿਊਚਰ ਦਾ ਸਾਰਾ ਬਾਈ ਆਏ।
ਇਦਾਂ ਇੰਨੇ ਘੱਟ ਜਾਮ ਚ ਨਾ ਕੁਛ ਕਾਰਵਾਈ ਤੇ ਫਿਰ ਕਿੱਥੋਂ ਹੋਊ?
ਬੰਦਾ ਸਾਡੇ ਪਤਾ ਨਹੀਂ ਬਚਣਾ ਪਰ ਸਵਾਰੀਆਂ ਨਾਲ ਭਰੀ ਬੱਸ ਤੇ ਗੁੰਡਾਗਰਦੀ ਕਰਕੇ ਬੰਦੇ 10 ਬੰਦੇ ਪੈ ਕੇ ਗਲ ਪੈ ਗਏ, ਸਵਾਰੀਆਂ ਨੂੰ ਡਰਾ ਧਮਕਾ ਕੇ ਗੱਡੀ ਦੇ ਵਿੱਚ ਆ ਕੇ ਡਰਾਈਵਰ ਨਾਲ ਕੁੱਟਮਾਰ ਕਰਕੇ ਰੋੜੇ ਮਾਰ ਗਏ।
ਭਾਈ ਜੀ, ਮੈਂ ਕਿਹਾ ਆਪਾਂ ਕਾਰਵਾਈ ਜੇ
ਤਾਂ ਅਸੀਂ ਕਹੀਏ ਵੀ ਨਹੀਂ, ਆਪਣਾ ਬਿਆਨ ਤਾਂ ਨਹੀਂ ਹੁੰਦੀ ਜੀ, ਉਹਦੇ ਬਿਆਨ ਲਿਖ ਕੇ ਲਿਆਓ, ਹਸਪੀਟਲ ਲੈ ਗਏ ਡਰਾਈਵਰ ਨੂੰ, ਡਰਾਈਵਰ ਦੇ ਬਿਆਨ ਲਿਖੋ ਜੀ ਮੇਨ, ਬਾਕੀ ਸਵਾਰੀਆਂ ਦੇ ਲਿਖੋ, ਸਵਾਰੀਆਂ ਅਸੀਂ ਯੂਨੀਅਨ ਨਾਲ ਜੀ, ਹਾਂ ਯੂਨੀਅਨ ਨਾਲ ਅਸੀਂ ਕਾਰਵਾਈ ਕਰਾਉਣੀ ਹੈ।
ਲਿਖਾਓ
ਹਾਂ, ਉਹ ਕਾਰਵਾਈ ਕਰ ਦੋ, ਬੰਦੇ ਟ੍ਰੇਸ ਕਰੋ, ਬੰਦੇ ਚੱਕ ਲਓ, ਅਸੀਂ ਤੁਹਾਨੂੰ ਫੋਟੋ ਵਿਖਾ ਦਿੰਦੇ ਹਾਂ, ਸਾਨੂੰ ਦਿਖਾ ਦਿਓ ਵੀ ਬੰਦੇ ਦੋਰਾਹੇ ਫੜ ਲਏ ਆ, ਦੋਰਾਹਿਓਂ ਫੜ ਲਏ ਜਾਂ ਜਲੰਧਰ ਫੜ ਲਿਆ, ਤੇ ਅਸੀਂ ਖੋਲ ਦਾਂਗੇ, ਕੋਈ ਗੱਲ ਨਹੀਂ।
ਯਾਰ ਬਿਆਨਾਂ ਦੇ ਤਾਂ ਉਹਦੇ ਤੇ ਹੋਣੀ ਆ। ਪਾ ਕੇ ਇਹ ਦਿਖਾਓ ਕਿਹੜੀਆਂ ਕਿਹੜੀਆਂ ਫੋਟੋਆਂ ਤੇ ਪਾ ਕੇ ਲਿਓ। ਉਹਦਾ ਨੰਬਰ ਵੀ ਪਾ ਗਏ ਆ।
ਆ ਦੇ ਤੇ
ਨਹੀਂ, ਉਹ ਗੱਡੀਆਂ ਦੇ ਤਾਂ ਦੇਤੇ ਤੁਹਾਨੂੰ, ਗੱਡੀਆਂ ਦੇ ਤਾਂ ਆਪਾਂ ਖਿਲਾਰਨੇ ਕਲੀਅਰ ਵੀ ਕਿਹਦੇ ਨਾਂ ਤੇ ਨੇ। ਹੁਣ ਇਹਨੂੰ ਆਪਾਂ ਲੋਕਾਂ ਨੂੰ ਕਾਹਨੂੰ ਹਰਾਸਮੈਂਟ ਕਰਨਾ ਸਿਰੇ ਤੱਕ, ਇਹ ਤਾਂ ਗੱਲਾਂ ਨੇ।
ਹਾਂਜੀ, ਉਹ ਕੋਈ ਨਹੀਂ, ਮੈਂ ਦੱਸਦਾ, ਇੱਕ ਮਿੰਟ, ਪ੍ਰਸ਼ਾਸਨ ਆਇਆ ਜਨਾਬ।
ਇਹ ਤਾਂ ਹੁਣ ਬਾਈ
ਗੱਡੀਆਂ ਦੇ ਨੰਬਰ ਦੇ ਤੇ ਗੱਡੀਆਂ ਟਰੇਸ ਕਰ ਲਓ, ਉਹਨਾਂ ਦੇ ਘਰ ਦੇ ਮੋਬਾਈਲ ਨੰਬਰ ਚੱਕੋ, ਬੰਦੇ ਚੱਕੇ ਗਏ ਜੀ।
ਯਾਰ ਪਤਾ ਕੀ ਬਾਈ ਜੀ, ਮੇਰੀ ਤਾਂ ਗੱਲ ਪਹਿਲਾਂ ਮੇਰੀ ਬੇਨਤੀ ਸੁਣੋ, ਜੇ ਇਹ ਕਿਹੜਾ ਇਹ ਬਾਅਦ ਚ ਨਹੀਂ ਲੱਗੂਗਾ, ਗੱਡੀਆਂ ਤਾਂ ਰੋਡ ਹੈ ਤੁਹਾਡਾ ਸਰ ਇਹ ਆ।
ਨਹੀਂ ਬਸ ਲੱਗਣ ਨੂੰ ਲੱਗ ਜੂਗਾ, ਪਰ ਜੋ ਅੱਜ ਦੀ ਗੱਲ ਹੈ ਉਹ ਅੱਜ ਦੀ ਹੈ ਜੀ।
ਫਿਰ
ਗੱਲ ਇਹ ਵੀ
ਜੇ ਅੱਜ ਹੀ ਹੋਊਗਾ, ਜੇ ਨਾ ਹੋਊਗਾ ਤੁਸੀਂ ਫੇਰ ਨਹੀਂ ਹੋਈ ਆਏਗਾ।
ਮੈਂ ਕਹਿੰਦਾ ਜੀ 10 ਤੁਰੰਤ ਅਸੀਂ ਫੋਨ ਕੀਤਾ ਬਕਾਇਦਾ, ਪੈਟਰੋਲ ਹਾਈਵੇ 'ਚ ਰੋਡ ਤੇ ਨੇ, 10 ਮਿੰਟ ਕੋਈ ਨਹੀਂ ਆਇਆ, ਨਾ ਮੁਲਾਜ਼ਮ ਆਇਆ।
ਉਹ ਬਾਈ ਜੀ ਰੋਡ ਤੇ ਯਾਰ ਮੇਰੀ ਬੇਨਤੀ ਸੁਣੋ, ਮੈਂ ਪਹਿਲਾਂ ਉਹਨਾਂ ਨੂੰ ਕਰਿਆ, ਸਾਡੇ ਹੁਣ ਰੋਡ ਤੇ ਤਾਂ ਜਾਮ ਲੱਗਿਆ, ਕਿੱਧਰ ਜੀ ਆ ਜਾਣ?
10 ਮਿੰਟ ਤੋਂ ਬਾਅਦ ਲੋਕਾਂ ਨੇ ਜਾਮ ਲਾਇਆ ਜੀ। ਮੈਂ ਕਹਿੰਦਾ ਜੀ 10 ਤੋਂ 15 ਮਿੰਟ ਬਾਅਦ ਜਾਮ ਲਾਇਆ ਜੀ, ਗੱਡੀਆਂ ਵਾਲਿਆਂ ਨੇ ਆ ਕੇ ਰੋਕੀਆਂ, ਲੋਕ ਲਾਹਨਤਾਂ ਪਾਉਣ ਲੱਗ ਗਏ ਵੀ ਤੁਹਾਡੇ ਡਰਾਈਵਰ ਨੂੰ ਮਾਰ ਕੇ ਤੁਸੀਂ ਗੱਡੀਆਂ ਨਹੀਂ ਰੋਕਦੇ। ਅਸੀਂ ਗੱਡੀਆਂ ਨਹੀਂ ਰੋਕੀਆਂ, ਲੋਕਾਂ ਨੇ ਆਪ ਰੋਕੀਆਂ ਬਾਅਦ ਚ।
ਉਹ ਯਾਰ ਗੱਡੀਆਂ ਜੇ ਤਾਂ ਅਸੀਂ ਕਿਸੇ ਤੇ ਅਸੀਂ ਭੱਜਦੇ ਹੋਈਏ ਵੀ ਅਸੀਂ ਨਹੀਂ ਕਾਰਵਾਈ ਕਰਦੇ, ਬੰਦੇ ਤਾਂ ਜਿਹੜੇ ਮਰਜ਼ੀ ਆ, ਇਹਨਾਂ ਦੇ ਲਿਖਾਉਣੇ ਨਹੀਂ, ਇਹਨਾਂ ਦੇ ਲਿਖਾਓ, ਜਿਹਦੇ ਤੁਹਾਡੇ ਡਰਾਈਵਰ ਦੇ ਨੇ ਉਹਦੇ ਲਿਖ ਲਿਆਉਂਦੇ ਆ।
ਜਨਾਬ ਉਹ ਤੇ ਥੋੜਾ ਜੀ ਜਨਾਬ, ਹਰ ਜਗ੍ਹਾ ਤੁਹਾਡੇ ਮੁਲਾਜ਼ਮ ਬੈਠੇ, ਅਸੀਂ ਕਹਿੰਦੇ ਘੁਮਾਓ ਜੀ ਮਿੰਟੋ ਮਿੰਟੀ ਤਾਰ, ਕਿੱਥੇ ਨਹੀਂ ਫੜੇ ਜਾਂਦੇ ਬੰਦੇ। ਜੇ ਜਲੰਧਰ ਫੜੇ ਜਾਣਗੇ ਅਸੀਂ ਖੋਲ ਦਾਂਗੇ ਵੀ ਭਾਈ ਬੰਦੇ ਫੜ ਲਏ ਆਪਾਂ।
ਸਟੇਟਮੈਂਟ ਲਿਖਾਓ ਜੀ, ਤਾਂ ਹੀ ਆਊ ਫਿਰ।
ਇਹ ਤਾਂ ਹੁਣ ਜੇ ਤੁਸੀਂ ਉੱਥੇ ਲਿਖਾਉਣੀ ਹੈ
ਇੱਕ ਤਾਂ ਤੁਹਾਨੂੰ ਸਟੇਟਮੈਂਟ ਲਿਖਾਓ,
ਸਟੇਟਮੈਂਟ ਸਵਾਰੀਆਂ ਦੀ ਲਿਖੋ ਜੀ।
ਨਹੀਂ ਲਈ, ਲਿਆਓ ਦੋ ਸੇ ਕਹੀਏ ਜਿਹਨੇ
ਐਮਐਲਆਰ ਲਾਓ, ਸਾਨੂੰ
ਤੁਸੀਂ ਸਵਾਰੀਆਂ ਦੇ ਦੂਜਿਆਂ ਨੂੰ ਨਾ ਖਰਾਬ ਕਰੋ ਤੁਸੀਂ।
ਦੋ। ਆ ਤੁਸੀਂ ਆਪਦਾ ਕਰੋ ਦੱਸ,
ਸਾਨੂੰ
ਦੂਸਰੇ ਲੋਕ ਯਾਰ ਖਰਾਬ ਹੋਣਾ, ਕਿਸੇ ਨੇ ਹਸਪੀਟਲ ਜਾਣਾ, ਕਿਸੇ ਨੇ ਕਿਤੇ ਜਾਣਾ ਯਾਰ।
ਉਹ ਗੱਲ ਹੁਣ ਐਂਬੂਲੈਂਸਾਂ ਵਿੱਚ ਫਸੀਆਂ ਨੇ।
ਉਹਦਾ ਰੁਕਾ ਭੇਜ ਦੇਣਗੇ, ਕਾਰਵਾਈ ਹੋ ਜੂ।
ਇਹਦਾ ਆ ਕਾਰਵਾਈ ਕਰਾ ਲਓ ਜਿਹੜੀ ਕਰਾਉਣੀ ਆ, ਜਾਮ ਤੇ ਖੋਲੋ ਤੁਸੀਂ ਯਾਰ।
ਉਹ 'ਚ ਕੀ ਗੱਲ ਆ? ਕੀ ਕਰਨਾ ਕੀ ਆ ਇਹਦਾ?
ਯਾਰ ਇਹਦਾ ਡਰਾਈਵਰ ਦੇ ਯਾਰ ਜਿਹੜਾ ਬਿਰਜੀ ਕਰ ਤੁਸੀਂ ਕੱਢ ਲਓ,
ਸਵਾਰੀਆਂ ਦੇ ਸਰ ਬਿਆਨ ਲਿਖ ਲਓ, ਸਵਾਰੀਆਂ ਮੌਕੇ ਤੇ ਮੌਜੂਦ ਸੀ।
ਸਾਨੂੰ ਇੱਕ ਸਟੇਟਮੈਂਟ ਦੇ ਦਿਓ, ਜਿਹੜਾ ਹੈਗਾ ਸਾਨੂੰ ਦੱਸ ਦਿਓ।
ਜਿਹੜਾ ਲਿਖਾਉਣ ਨੂੰ ਤਿਆਰ, ਆਪਾਂ ਧੱਕੇ ਨਾਲ ਲਿਖ ਲਾਂਗੇ।
ਸਵਾਰੀਆਂ ਨੂੰ ਪੁੱਛੋ ਜੇ
ਗੱਡੀ 'ਚ ਦੇਖ ਲਓ ਜੀ, ਗੱਡੀ 'ਚ ਆਓ ਜੀ, ਗੱਡੀ 'ਚ ਆਓ ਜੀ,
ਲਿਖਣਗੇ ਉਹਨਾਂ ਯਾਰ ਬੰਦੇ ਦਾ
ਅੱਡੇ ਕੋ ਜੀ
ਆਹ ਗੱਡੀ ਨਾਲ ਆ ਜੀ,
ਲਿਆ ਦੇ ਬੁਲਾ ਲਓ।
ਲਿਆ
ਗੱਡੀ 'ਚ ਦੇਖੋ, ਨਾਲੇ ਵੀਡੀਓਗ੍ਰਾਫੀ ਦਾ ਖੂਨ ਤਾਂ ਦੇਖੋ ਜੀ।
ਦੋ ਸਟੇਟਮੈਂਟ ਕਿਹੜਾ ਦਿੰਦਾ?
ਕੀ ਹੋਇਆ?
ਨਹੀਂ ਨਹੀਂ, ਆ ਜਾਓ, ਆਪਾਂ ਸਟੇਟਮੈਂਟ ਲੈ ਲੈਂਦੇ ਹਾਂ ਇਹਨਾਂ ਦੀ।
ਲਿਆ ਲਾ ਲਿਆ
ਉਹਦੇ ਵੀ
ਗੱਡੀਆਂ ਵੀ ਹੋ ਜਾਣਗੀਆਂ ਬਾਈ, ਕੰਮ ਤੇ ਹੀ ਹੋਣਗੀਆਂ। ਉਹ ਕਿਹੜਾ ਸਾਡੇ ਨੇੜੇ ਲੱਗਦੇ, ਅਸੀਂ ਤਾਂ ਤੁਹਾਡੇ ਕੋਲ ਰਹਿਣਾ, ਉਹ ਕਿਹੜਾ ਸਾਨੂੰ ਨੇੜੇ ਨੇ।
ਇਹਦਾ ਕਨੈਕਟਰ ਕਿੱਥੇ ਆ?
ਉਹ ਤਾਂ ਆਪਾਂ ਮੇਰੇ ਗੱਲ ਗੱਡੀ ਦੇ ਲੱਗਿਆ ਹੋਇਆ ਹੋਵੇ, ਇਹ ਤਾਂ ਡਰਾਈਵਰ ਦੇ ਬਿਆਨਾਂ ਤੇ
ਵਿੱਚੇ ਹੋ ਜਾਓ, ਵਿੱਚੇ ਵਿੱਚੇ
ਵਿੱਚ ਦੇਖੋ ਜੀ,
ਉਹ ਕਰਦੇ ਆ।
ਆ ਜਾਓ ਭਾਈ, ਸਟੇਟਮੈਂਟ ਲਿਖਾ ਦਿਓ ਕੋਈ।
ਹੋ ਜੂ ਫਿਰ ਖੋਲ ਦਾਂਗੇ।
ਜਨਾਬ।
ਗੱਲਾਂ ਹੀ
ਇਹ ਸਟੇਟਮੈਂਟ ਤੁਸੀਂ ਪੁੱਛੋ ਵੀ ਕੀ ਗੱਲਬਾਤ ਹੋਈ ਆ।
ਸਾਰਾ ਕੁਝ ਹੋ ਜੂ।
ਫਿਰ ਇਦਾਂ ਪੁੱਛੋ ਤੁਸੀਂ ਤਾਂ ਇੱਕ ਆਪ ਡਰਾਉਣ ਵਾਲੇ ਇੱਕ ਪਾਸੇ ਨੂੰ ਚੱਲਣਾ ਵੀ
ਪੁੱਛੋ ਜੀ,
ਨਹੀਂ, ਕਰਾਉਣ ਵਾਲਾ ਕਿਹੜਾ
ਪੁੱਛੋ ਜੀ।
ਨਹੀਂ ਨਹੀਂ, ਪੁੱਛੋ ਤੁਸੀਂ ਜਨਾਬ ਵੀ ਗੱਲਬਾਤ ਹੋਈ ਕੀ ਹੈ ਬੱਸ 'ਚ।
ਗੱਲਬਾਤ ਹੋਈ ਹੈ ਲਿਖਾ ਦਿਓ ਸਾਨੂੰ, ਕੋਈ ਬਿਆਨ ਲਿਖਾ ਦਿਓ ਕੋਈ ਜੋ ਵੀ ਹੋਇਆ।
ਇਹਨਾਂ ਦਾ ਮੇਰਾ ਲਿਖੋ, ਮੈਂ ਬੈਠਾ ਦੀ ਆ ਉਰੇ, ਇੱਥੇ ਬੈਠਾ ਦੀ ਮੈਂ।
ਦੇਖੋ ਜੀ,
ਮੇਰਾ ਲਿਖੋ, ਲਿਖੋ।
ਬਸ ਆਜੋ ਥਾਣੇ।
ਦਿਖਾਓ ਯਾਰ, ਡਰਨ ਵਾਲੀ ਕੀ ਗੱਲ ਆ?
ਮੇਰਾ ਲਿਖੋ, ਮੇਰਾ ਲਿਖੋ,
ਹੈ ਉਰੇ ਲਿਆ ਦੀ, ਉਰੇ ਲਿਖੋ ਲਿਓ।
ਸਕਦਾ ਕਿਸੇ ਨਾਲ ਵੀ ਹੋ ਸਕਦਾ, ਡਰਨ ਵਾਲੀ ਕੋਈ ਗੱਲ ਨਹੀਂ ਆ। ਅਸੀਂ ਨਾਲ, ਸਾਡੀ ਯੂਨੀਅਨ ਐਡੀ ਤਗੜੀ ਆ ਪੰਜਾਬ ਰੋਡਵੇਜ਼ ਦੀ, ਅਸੀਂ ਨਾਲ ਆ ਤੁਹਾਡੇ। ਸਾਰਾ ਪੰਜਾਬ ਬੰਦ ਕਰ ਸਕਦੇ ਅਸੀਂ ਇੱਕ ਮਿੰਟ ਦੇ ਵਿੱਚ।
ਲਿਖੋ, ਮੇਰਾ ਨਾਮ ਲਿਖੋ ਜੀ,
ਆਪਣੇ ਤਰੀਕੇ ਨਾਲ ਪੁੱਛੋ ਨਾ ਵੀ ਕੀ ਗੱਲਬਾਤ ਹੋਈ ਜੀ, ਕੀ ਮਸਲਾ ਸੀਗਾ।
ਜੇ ਹੋ ਜਾਂਦਾ ਇਹਨੂੰ ਬੱਸ ਵੀ ਹੋ ਸਕਦਾ ਕਿ ਕਿਤੇ ਹੋਰ
ਕਿਸੇ ਨੂੰ ਕੋਈ ਡਰਨ ਵਾਲੀ ਲੋੜ ਨਹੀਂ ਆ, ਜੋ ਹੋਇਆ ਦੱਸੋ ਸੱਚ।
ਹੋਰ ਡਰਾਈਵਰ ਨੇ ਬੱਸ ਸੰਭਾਲ ਲਈ।
ਦੱਸੋ ਕੀ ਹੋਇਆ ਕੀ ਸੀ,
ਆ ਦੱਸਦੇ ਆ ਵਿੱਚ ਆਵੇ ਨਾਲ।
ਕੀ ਹੋਇਆ ਕੀ ਹੋਇਆ?
ਜਗਮੇਲ ਸਿੰਘ ਲਿਖੋ। ਮੇਰਾ ਪਹਿਲਾ ਐਡਰੈਸ ਲਿਖੋ ਜੀ,
ਲਿਖੋ।
ਕਿਹਦੇ ਨਾਲ ਲੜ ਪਈ?
ਜਗਮੇਲ ਸਿੰਘ ਪੁੱਤਰ ਸੁਖਦੇਵ ਸਿੰਘ, ਪਿੰਡ ਨਦਾਮਪੁਰ, ਜ਼ਿਲ੍ਹਾ ਸੰਗਰੂਰ।
ਪੁੱਤਰ
ਪੁੱਤਰ ਸੁਖਦੇਵ ਸਿੰਘ, ਪਿੰਡ ਨਦਾਮਪੁਰ, ਜ਼ਿਲ੍ਹਾ ਸੰਗਰੂਰ।
ਪਿੰਡ ਨਦਾਮ,
ਪਿੰਡ ਨਦਾਮਪੁਰ, ਨਦਾਮਪੁਰ, ਨੰਨਾ ਦੱਦੇ ਨੂੰ ਕੰਨਾ ਮੰਮਾ,
ਜ਼ਿਲ੍ਹਾ
ਜ਼ਿਲ੍ਹਾ ਸੰਗਰੂਰ ਜੀ।
जो पत्थर उसने मारा था ना,
ਹੈਂ? ਮੈਂ ਆ ਇੱਥੇ ਬੈਠਾ ਸੀ, 3 ਨੰਬਰ ਸੀਟ ਤੇ ਆਇਆ ਭਾਈ ਸਾਹਿਬ ਦੇ ਨਾਲ ਜੀ। ਇੱਥੇ ਗੱਡੀਆਂ ਆਈਆਂ ਨੇ ਦੋ ਜੀ, ਮੂਹਰੇ ਰੁਕੀਆਂ ਨੇ, ਗੱਡੀ ਘੇਰੀ ਹੈ ਜੀ, ਆਉਣ ਸਾਰ ਪੱਥਰ ਮਾਰਨ ਲੱਗ ਗਏ ਜੀ।
ਆਵੇ ਪੱਥਰ ਲੱਗ ਗਿਆ।
ਡਰਾਈਵਰ ਦੇ ਪੱਥਰ ਮਾਰੇ ਜੀ, ਮੈਂ
ਮਾਰਿਆ ਆਊ ਯਾਰ, ਅਸੀਂ ਨਹੀਂ ਕਹਿੰਦੇ ਹੈਗੇ ਮਾਰਿਆ ਆਊ, ਅਸੀਂ ਕਹਿੰਦੇ ਵੀ ਨਹੀਂ ਮਾਰਿਆ।
ਡਰਾਈਵਰ ਦੇ ਪੱਥਰ ਮਾਰਿਆ ਜੀ, ਮੈਂ ਆਪਦੇ ਹੱਥ ਨਾਲ ਉਹਦਾ ਵਿਚਾਰੇ ਦਾ ਖੂਨ ਰੋਕਿਆ ਮੱਥੇ ਤੋਂ।
ਡਰਾਈਵਰ ਦਾ
ਹਾਂ, ਆਹ ਖੂਨ ਦੇਖ ਲਓ, ਇੱਥੇ ਦੇਖੋ, ਉਹਦਾ ਸਾਤੋਂ ਸਾਲਾ ਦੇਖਿਆ ਨਹੀਂ ਗਿਆ।
ਉਹਨੂੰ ਲੈ ਗਏ ਕਿ ਨਹੀਂ ਮੁੰਡੇ ਨੂੰ?
ਲੈ ਗਿਆ ਜੀ, ਆਹ ਖੂਨ ਦੇਖ ਲਓ, ਮੇਰਾ ਹੱਥ ਦੇਖ ਲਓ, ਆਹ ਸਾਰਾ ਖੂਨ ਨਾਲ ਭਰ ਗਿਆ, ਰੁਮਾਲ ਮੇਰੀ ਭਰ ਗਈ। ਸਾਡਾ ਸਾਲਾ ਦੇਖਿਆ ਨਹੀਂ ਗਿਆ ਹੈਗਾ। ਤੁਸੀਂ ਬਾਈ ਲਿਖਾਉਂਦੇ ਕਿਉਂ ਨਹੀਂ ਯਾਰ? ਤੁਹਾਡੇ ਸਾਹਮਣੇ ਤਾਂ ਹੋਇਆ ਸਾਰਾ ਕੁਛ।
ਤੁਸੀਂ ਕਦੋਂ ਲਿਖਾਉਂਦੇ ਜੇ ਗੱਡੀ ਪੁਲਿਸ ਦੇ ਡਰਾਈਵਰ ਨੂੰ ਜਾਣ ਨੇ ਫੇਰ ਕੀ ਕਰਦੇ?
ਇਹ ਇਨਸਾਨੀਅਤ ਵੀ ਮਰ ਗਈ ਤੁਹਾਡੇ ਜਵਾਕਾਂ ਦੇ ਲੱਗਦੇ।
ਸਾਰਿਆਂ ਦੇ ਸੱਟਾਂ ਨਹੀਂ ਲੱਗਣੀਆਂ ਦੀਆਂ।
और इधर से भी तो कई सारे लोग आए थे,
ਤੁਸੀਂ ਦੱਸੋ ਜੀ ਵੀ ਤੁਹਾਡੇ ਸਾਹਮਣੇ ਕੀ ਹੋਇਆ, ਮਾੜਾ ਮੋਟਾ ਤਾਂ ਬੋਲੋ ਜੀ।
पहले उसने वहां से आके उसमें ईंट मारी है, फिर यहाँ से इधर से पत्थर मारा है, वो आके पास में लगा है।
ਨਹੀਂ ਉਹ ਕਰਦੇ ਸੁਣ ਲਓ, ਉਹਦਾ ਬਿਆਨ ਤਾਂ ਮੇਰੀ ਗੱਲ ਸੁਣੋ।
ਤੁਸੀਂ ਨੇ ਦੇਖਿਆ ਤਾਂ ਸੀਗਾ ਕਿਵੇਂ ਗੱਡੀ ਘੇਰ ਕੇ ਪੱਥਰ ਮਾਰੇ ਨੇ ਜੀ।
हाँ, पहले उसने गाड़ी रुकवाई, आगे गाड़ी लगा के फिर ये बस रुकवाई है और फिर उन्होंने आके इसमें हाथापाई करी।
ਤੇ ਤੁਸੀਂ ਬੋਲੋ ਨਾ ਜੀ।
पहले वो बस में ही चढ़ गए थे, फिर उधर से हाथ मारा आके भी ये खोलो खोलो, फिर पहले यहाँ की लड़ाई हो गई थी।
ਉਰੇ ਇੱਧਰ ਆਓ।
ਹੋਰ ਬਾਈ ਕੀ ਹਾਲ ਹੈ?
ਬਾਈ, ਕੀ ਗੱਲ ਹੋਈ ਬੱਸ 'ਚ ਪਿੱਛੇ ਜਿਹੜੀ ਆ ਕੇ ਉਹਨਾਂ ਨੇ ਮਾਰਕੁੱਟ ਕੀਤੀ ਆ? ਤੁਹਾਨੂੰ ਪਤਾ ਕੋਈ ਗੱਲਬਾਤ ਦਾ?
ਗੱਲਬਾਤ ਇਹ ਆ ਵੀ ਇਹਨਾਂ ਨੇ ਗਾਲ ਕੱਢੀ ਉਹ ਮੁੰਡੇ ਨੇ, ਗੱਡੀ ਵਾਲੇ ਨੇ।
ਕਿਹੜੇ ਨੇ? ਕਾਰ ਵਾਲੇ ਨੇ? ਅੱਛਾ।
ਇਹ ਕਹਿੰਦੇ ਵੀ ਤੂੰ ਗਾਲ ਕਾਹਤੋਂ ਕੱਢੀ?
ਅੱਛਾ।
ਹੋਰ ਕੋਈ ਗੱਲ ਨਹੀਂ, ਮਾਰ ਧੱਕਾ ਨਹੀਂ ਹੋਇਆ। ਇਹਨਾਂ ਨੇ ਗੱਡੀ ਚ ਆ ਕੇ ਮਾਰ ਧੱਕਾ ਦਿੱਤਾ।
ਹੁਣ ਇੱਥੇ ਆ ਗਏ?
ਹਾਂ।
ਫਿਰ ਕੀ ਇਹਨਾਂ ਨੇ ਕੀਤਾ ਇੱਥੇ ਆ ਕੇ ਹੁਣ?
ਉਹ ਡਰਾਈਵਰ ਤੇ ਮਾਰਿਆ, ਪਤਾ ਨਹੀਂ ਉਹ ਲਹੂ ਨਿਕਲਿਆ ਬਹੁਤ।
ਅੱਛਾ, ਤੁਸੀਂ ਕਿੱਥੇ ਜਾਣਾ ਸੀਗਾ?
ਲੈ ਗਏ ਉਹਨੂੰ। ਅਸੀਂ ਪਿੱਪਲੀ ਜਾਣਾ ਹੈ।
ਤੁਸੀਂ ਕਿੱਥੋਂ ਬੈਠੇ?
ਅਸੀਂ ਲੁਧਿਆਣੇ ਤੋਂ ਬੈਠੇ।
ਤੇ ਤੁਸੀਂ ਕਿੱਥੋਂ ਆਏ?
ਅਸੀਂ ਜੀ ਮੋਗੇ ਤੋਂ।
ਅੱਛਾ ਅੱਛਾ, ਕਿੱਥੇ ਜਾਣਾ?
ਅਸੀਂ ਜਾਣਾ ਜੀ ਪਿਪਲੀ।
ਪਿਪਲੀ ਜਾਣਾ। ਤੁਸੀਂ ਪਿੱਛੇ ਕਿੱਥੇ ਜਾਣਾ ਜੀ?
ਅਸੀਂ ਮੈਂ ਅੰਬਾਲੇ ਜਾਣਾ।
ਅੱਛਾ ਅੱਛਾ, ਤੁਸੀਂ ਬਾਊ ਜੀ ਕਿੱਥੇ ਜਾਣਾ? ਤੁਸੀਂ ਕਿੱਥੇ ਜਾਣਾ? ਹਾਂ ਹਾਂ, ਅੱਛਾ ਜੀ। ਕੋਈ ਬੱਸ ਵਾਲਿਆਂ ਦਾ ਕਸੂਰ ਹੈਗਾ ਸੀ ਡਰਾਈਵਰ ਕੰਡਕਟਰ ਦਾ?
ਨਹੀਂ ਜੀ, ਕੋਈ
ਨਹੀਂ ਜੀ, ਇਹਨਾਂ ਦਾ
ਕੋਈ ਕਸੂਰ ਨਹੀਂ ਵੀਰੇ, ਸਾਡੇ ਤਾਂ ਕੋਈ ਗੱਲ ਨਹੀਂ ਸੁਣੀ ਹੈਗੀ ਇਹਨਾਂ ਤੋਂ। ਇਹਨਾਂ ਨੇ ਗੁੰਡਾਗਰਦੀ ਖਿਲਾਫ ਸੀ ਆ ਕੇ ਮੂਹਰੇ ਗੱਡੀ ਕਰਕੇ ਇਹਨਾਂ ਨੇ ਬੱਸ ਰੋਕ ਕੇ ਇਹਦੇ ਮਾਰਿਆ ਵਿਚਾਰੇ ਦੇ ਡਰਾਈਵਰ ਦੇ ਨਾਲ ਇਹਨਾਂ ਨੇ ਮਾਰਿਆ ਵਿਚਾਰੇ ਦੇ, ਲਹੂ ਲੁਹਾਨ ਕਰਤਾ ਇਹਨਾਂ ਨੇ।
ਇੱਥੇ ਬੱਸ 'ਚ ਹੀ ਲੱਗ ਗਏ ਕੁੱਟਣ, ਬੱਸ 'ਚ ਹੀ ਕੁੱਟਣ ਲੱਗ ਗਏ ਸੀ।